ਟੁੱਟ ਟੁੱਟ ਪੈਂਦਾ ਆ ਦੋਦੇ ਵਾਲਾ। ਆ ਜੱਫੇ ਦਾ ਕੋਈ ਮੁੱਲ ਨਹੀਂ।
ਆਓ ਭੰਗੜੇ ਪੈ ਗਏ ਓਏ।
ਹਾਂ, ਬੱਤੀ ਸੌ ਦੀ ਦੂਜੀ ਰੇਡ ਮੇਰੇ ਵੀਰੋ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਪੈ ਚੁੱਕੀ ਹੈ। ਦੋਦੇ ਵਾਲੇ ਸੰਦੀਪ ਦੀ ਸੰਤ ਤੇ ਦੀਪ ਦਾ ਮੇਲ। ਲੱਲੀਆਂ ਵਾਲਾ ਵੀ ਕਹਿੰਦਾ ਸਤਾਈ ਜਨਵਰੀ ਨੂੰ ਥਰੀਕਿਆਂ ਦੇ ਵਿੱਚ ਜੱਸੀ ਤੇ ਸਾਬੀ ਦੇ ਪਿੰਡ ਦੇ ਵਿੱਚ ਰੌਣਕਾਂ ਲੱਗਣਗੀਆਂ। ਲਓ ਤਾਰੀ ਖੀਰਾਂ ਵਾਲੀ ਅਤੇ ਸੰਦੀਪ ਬਾਲ ਲੈ ਵੀ ਰੁਪਿੰਦਰ ਫਰਵਾਹੀ ਅਠਾਹਠ ਕਿਲੋ ਫਾਈਨਲ ਤੀਜੀ ਰੇਡ ਦੋਦੇ ਵਾਲੇ ਦੀ ਖੇਡ ਮੈਦਾਨ ਦੇ ਵਿੱਚ। ਲਓ ਬੱਤੀ ਸੌ ਮੇਰੇ ਵੀਰੋ, ਬੱਤੀ ਸੌ ਦੀ ਤੀਜੀ ਰੇਡ ਸੰਦੀਪ ਦੋਦੇ ਵਾਲਾ ਇਸ ਵੇਲੇ ਜ਼ਿਲ੍ਹਾ ਮੁਕਤਸਰ ਸਾਹਿਬ ਦੀ ਧਰਤੀ ਦਾ ਮੇਰੇ ਵੀਰੋ ਪਾ ਰਿਹਾ ਨੌਜਵਾਨ ਖੀਰਾ ਵਾਲੀਆ ਛੱਬੀਵੇਂ ਕੈਨੇਡਾ ਕੱਪ ਦਾ ਇਹ ਹੈ ਫਰਿਆਦ ਮੇਰੇ।
ਔਰ ਸਹੀ ਹੈ। ਆਓ ਕਹਿੰਦੇ ਕਬੱਡੀ ਪੈ ਰਹੀ ਹੈ ਸਾਹਮਣੇ ਖੇਡ ਦੇ ਮੈਦਾਨ ਦੇ ਵਿੱਚ, ਇਹ ਸੰਦੀਪ ਹੈ, ਉਹ ਦੋਦੇ ਵਾਲੇ ਦੀ ਕਹਿੰਦੇ ਕਬੱਡੀ ਪੈ ਰਹੀ ਹੈ। ਉਧਰ ਸ਼ਹੀਦ ਬਾਬਾ ਦੀਪ ਸਿੰਘ ਜੀ ਸਪੋਰਟਸ ਅਕੈਡਮੀ ਸੈਕਰਾਮੈਂਟੋ, ਬਹੁਤ ਵੱਡਾ ਧੰਨਵਾਦ ਹੈ ਕਿਉਂਕਿ ਸਟਾਪਰ ਦੇ ਲਈ ਗੱਡੀ ਦੇ ਲਈ ਯੋਗਦਾਨ ਹੈ। ਉਧਰ ਤਜਿੰਦਰ ਨਿੱਜਰ ਦੇ ਫਾਦਰ ਸਾਹਿਬ ਪੁੱਜ ਰਹੇ ਹੈ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਦੀ ਸੁਲਤਾਨ ਦੀ ਗੱਡੀ ਦੇ ਵਿੱਚ ਵੀ ਦੋ ਲੱਖ ਦੇ ਨੰਬਰ ਜੋੜਦਾ ਆਪਣੀ ਟੀਮ ਦੇ ਲਈ।
ਚੋਗ
ਸੰਦੀਪ ਦੋਦੇ ਵਾਲਾ ਬਾਬੇ ਨੇਕੀ ਦਾ ਪੋਤਾ ਹੈ, ਇਹ ਖਦਰਾਣੇ ਦੀ ਢਾਬ ਤੋਂ ਚੱਲ ਕੇ ਆਇਆ ਹੈ, ਇਹ ਚਾਲੀ ਮੁਕਤਿਆਂ ਦੀ ਧਰਤੀ ਉਹ ਮੁਕਤਸਰ ਤੋਂ ਚੱਲ ਕੇ ਆਇਆ ਹੈ, ਉਹ ਪੈਂਡੇ ਦੂਰ ਪਿਸ਼ੌਰਾਂ ਦੇ।
ਆਓ ਪਾ ਕੇ ਖੜੀ ਰਾਹ ਪੁੱਛਦੀ, ਰਾਹ ਪੁੱਛਦੀ ਲਾਹੌਰਾਂ ਦੇ। ਲਖਵੀਰ ਹਜ਼ਾਰੇ ਨੇ ਲੰਗੜੇ ਭਾਰੀ ਹੈ।
ਮੈਨੂੰ ਤਾਂ ਲੱਗਦਾ ਸ਼ਾਹ ਕੋਟੀਆਂ ਦੀ ਜਿੱਤ ਸ਼ੱਕੀ ਜੀ ਲੱਗਦੀ ਹੈ ਜਿਹੜੇ ਹਿਸਾਬ ਨਾਲ।
ਆ ਤੂੰ ਕਹਿਦਾ ਸ਼ੱਕੀ ਆ, ਤੂੰ ਕਹਿਦਾ ਸ਼ੱਕੀ ਆ, ਤੂੰ ਕਹਿਦਾ ਸ਼ੱਕੀ ਆ, ਤੂੰ ਕਹਿਦਾ ਸ਼ੱਕੀ ਆ।
ਓ ਸ਼ੱਕੀ,
ਆ ਦੋਦੇ ਵਾਲੇ ਦੀ ਆ ਰੇਡ ਤੇ ਉਹ ਦੁਨੀਆ ਨੱਚੀ ਆ, ਉਹ ਦੁਨੀਆ ਨੱਚੀ। ਇਹ ਕਮਲ ਦੀ ਰੇਡ ਖੇਡ ਮੈਦਾਨ ਦੇ ਵਿੱਚ ਪਈ ਹੋਈ ਹੈ। ਨਵੇਂ ਪਿੰਡੀਏ ਦੀ ਰੇਡ, ਦੋਦੇ ਵਾਲਾ ਟੁੱਟ ਟੁੱਟ ਪੈਂਦਾ ਆ, ਦੋਦੇ ਵਾਲਾ ਟੁੱਟ ਟੁੱਟ ਪੈਂਦਾ। ਕਮਲ ਕਹਿੰਦਾ ਮੈਂ ਨਹੀਂ ਰਹਿੰਦਾ, ਪਰ ਘੋੜਾ ਕਹਿੰਦਾ, ਆ ਘੋੜਾ ਕਹਿੰਦਾ, ਆ ਘੋੜਾ ਕਹਿੰਦਾ, ਆ ਘੋੜਾ ਕੀ ਕਹਿੰਦਾ, ਆ ਘੋੜਾ ਕੀ ਕਹਿੰਦਾ, ਆ ਘੋੜਾ ਕੀ ਕਹਿੰਦਾ। ਆ ਜੱਫੇ ਦਾ ਕੋਈ ਮੁੱਲ ਨਹੀਂ, ਆ ਜੱਫੇ ਦਾ ਕੋਈ ਮੁੱਲ ਨਹੀਂ।
ਓ ਭੰਗੜੇ ਪੈ ਗਏ ਓਏ।
ਲੱਭੀ ਨੰਗਲ ਵੱਲੋਂ ਆ ਜੱਫੇ ਦਾ ਗਿਆਰਾਂ ਹਜ਼ਾਰ।
ਸੰਦੀਪ ਆ ਗਿਆ, ਸੰਦੀਪ ਆ ਗਿਆ। ਇੱਧਰ ਕਹਿੰਦੇ ਚਾਰ ਜਾਫੀ ਤਿਆਰ ਨੇ, ਇੱਕ ਪਾਸੇ ਕਹਿੰਦੇ ਨਮਾਜੀਪੁਰੀਏ ਦਾ ਉਹ ਚੰਡਿਆ ਹੋਇਆ, ਨਾਲ ਕਹਿੰਦੇ ਕੋਟਲੀ ਗਾਜਰਾਂ ਵਾਲਾ, ਨਾਲ ਅਮਰਤਾ, ਨਾਲ ਫੂਲਾ ਮੇਰੇ ਮਿੱਤਰੋ। ਆਓ ਕਹਿੰਦੇ ਕਾਕੇ ਖੇਡੇ ਭੰਗੜੇ।
ਏ ਇਹ ਦੋਦੇ ਵਾਲਾ ਹੈ, ਇਹਨੂੰ ਅੱਠ ਸੌ ਪਚਵੰਜਾ ਦੇਣਾ ਨਵਾਂ।
ਸਾਰੇ ਵੀਰ ਜਰੂਰ ਸਬਸਕ੍ਰਾਈਬ ਕਰੋ ਤੇ ਦੋਦੇ ਦੇ ਚੋਟੀ ਦੇ ਸੁਪਰਸਟਾਰਾਂ ਬਾਰੇ ਸਾਰੀ ਅਪਡੇਟ ਇਸ ਚੈਨਲ ਤੇ ਤੁਹਾਨੂੰ ਮਿਲਿਆ ਕਰੂਗੀ ਸਭ ਤੋਂ ਪਹਿਲਾਂ।